ਮੁੱਦੇ ਤੇ ਅਸੀਂ ਬੜੀ ਡਿਸਕਸ਼ਨ ਕਰਦੇ ਹਾਂ ਕੋਈ ਜਿਹੜਾ ਫੈਸਲਾ ਹੈ ਇਹ ਕੋਈ ਇੱਕ ਦਿਨ ਚ ਨਹੀਂ ਲਿਆ ਜਾਂਦਾ ਜੇ ਡਰੱਗਸ ਦੀ ਗੱਲ ਕਰਦੇ ਹਾਂ ਜੋ ਅੱਜ ਇੱਕ ਯੁੱਧ ਛੇੜਿਆ ਹੈ ਨਸ਼ਾ ਵਿਰੋਧ ਪੂਰੇ ਪੰਜਾਬ 'ਚ ਉਹ ਕੋਈ ਇੱਕ ਦਿਨ ਦਾ ਲਿਆ ਹੋਇਆ ਫੈਸਲਾ ਨਹੀਂ ਉਹਦੇ ਵਿੱਚ ਬਹੁਤ ਸਾਰੀਆਂ ਮੀਟਿੰਗਾਂ ਇਹ ਹੋਈਆਂ ਕਿ ਕੀ ਕਰਨਾ ਹੈ ਸਪਲਾਈ ਲਾਈਨ ਤੋੜ ਦਾਂਗੇ ਸਪਲਾਈ ਲਾਈਨ ਤਾਂ ਦੋ ਦਿਨ ਚ ਤੋੜ ਦੋਗੇ ਸਪਲਾਈ ਲਾਈਨ ਟੁੱਟਣ ਤੋਂ ਬਾਅਦ ਜਿਹੜੇ ਸਾਡੇ ਨੌਜਵਾਨ ਮੁੰਡੇ ਐਡਿਕਟਡ ਹੋ ਗਏ ਬਦਕਿਸਮਤੀ ਨਾਲ ਉਹ ਬੁਰੀ ਸੰਗਤ ਚਲੇ ਗਏ ਉਹ ਤਰਪਣਗੇ ਜੀ ਫਿਰ ਜਦੋਂ ਉਹਨਾਂ ਨੂੰ ਨਸ਼ਾ ਨਾ ਮਿਲੇ ਫਿਰ ਉਹਨਾਂ ਦਾ ਕੀ ਕਰਾਂਗੇ ਫਿਰ ਅਸੀਂ ਰੀਹੈਬ ਸੈਂਟਰਾਂ 'ਤੇ ਧਿਆਨ ਦਿੱਤਾ ਔਟ ਸੈਂਟਰ ਔਟ ਕਲੀਨਿਕ ਬਣਾਏ ਉਹਨਾਂ 'ਚ ਦਵਾਈਆਂ ਦੀ ਦਿੱਕਤ ਨਾ ਆਵੇ ਉਹ ਕੀ ਕਰੇਗਾ ਫਿਰ ਕਿੰਨਾਂ ਨੂੰ ਆਪਾਂ ਨੇ ਦੋਸ਼ੀ ਸਮਝਣਾ ਹੈ ਜਿਹੜੇ ਨਸ਼ਾ ਕਰਦੇ ਨੇ ਉਹਨਾਂ ਦਾ ਕੋਈ ਕਸੂਰ ਨਹੀਂ ਉਹਨਾਂ ਨੂੰ ਜੇਲ੍ਹ ਚ ਲੈ ਕੇ ਜਾਣ ਦਾ ਕੀ ਫਾਇਦਾ ਉਹ ਤਾਂ ਮਰੀਜ਼ ਨੇ ਉਹਨਾਂ ਨੂੰ ਤਾਂ ਹਸਪਤਾਲ ਲੈ ਕੇ ਜਾਓ ਨਾ ਜਿਹੜੇ ਵੇਚਦੇ ਨੇ ਜਿਹੜੇ ਸਪਲਾਈਅਰ ਨੇ ਡੀਲਰ ਨੇ ਡਿਸਟ੍ਰੀਬਿਊਟਰ ਨੇ ਉਹਨਾਂ ਤੇ ਨੱਥ ਕੱਸੋ ਸੋ ਤਿੰਨ ਚਾਰ ਫੇਜ਼ਾਂ ਦੇ ਵਿੱਚ ਇਹ ਕੰਮ ਚੱਲਿਆ ਤੇ ਨਾਲ ਨਾਲ ਜਿਹੜੇ ਜਿਹੜੇ ਨੌਜਵਾਨ ਮੁੰਡੇ ਕਿਸੇ ਪਾਬੁਖਤਾ ਚਾਕੇ ਜਾਂ ਕੋਈ ਉਮਰ ਦਾ ਵੀ ਤਕਾਜ਼ਾ ਹੁੰਦਾ ਉਹ ਇਸ ਦਲਦਲ ਚਲੇ ਗਏ ਉਹਨਾਂ ਨੂੰ ਦਲਦਲ ਚੋਂ ਕੱਢਣਾ ਵੀ ਹੈ ਬਾਅਦ ਚ ਸਕਿੱਲ ਡਿਵੈਲਪਮੈਂਟ ਜਾਂ ਕੋਈ ਹੋਰ ਉਹਨਾਂ ਲਈ ਰੋਜ਼ਗਾਰ ਦਾ ਪ੍ਰਬੰਧ ਕਰਕੇ ਉਹਨਾਂ ਨੂੰ ਕੰਮ ਤੇ ਵੀ ਲਾਉਣਾ ਹੈ ਕਿਉਂਕਿ ਜੇ ਉਹਨਾਂ ਨੂੰ ਕੰਮ ਤੇ ਨਾ ਲਾਇਆ ਉਹ ਵਾਪਸ ਫਿਰ ਚਲੇ ਜਾਣਗੇ ਉੱਥੇ ਸੋ ਬੜੇ ਬੜੇ ਸਿਸਟੇਮੈਟਿਕ ਤਰੀਕੇ ਨਾਲ ਇਹ ਐਕਸ਼ਨ ਹੋਇਆ ਸੋ ਲੋਕਾਂ ਦਾ ਸਹਿਯੋਗ ਜਿਹੜਾ ਮਿਲ ਰਿਹਾ ਉਹਦੇ ਲਈ ਮੈਂ ਪੰਜਾਬ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਮੈਨੂੰ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਚ ਮੈਸੇਜ WhatsApp ਤੇ ਫੋਨ ਇਸ ਗੱਲ ਤੋਂ ਆਉਂਦੇ ਨੇ ਜੀ ਧੰਨਵਾਦ ਤੁਸੀਂ ਸਾਡਾ ਸਾਥ ਦੇ ਰਹੇ ਹੋ ਪੰਜਾਬ ਨੂੰ ਬਚਾਉਣ ਚ ਅਸੀਂ ਵੀ ਤੁਹਾਡਾ ਸਾਥ ਦੇਵਾਂਗੇ ਸੋ ਲੋਕਾਂ ਦੇ ਸਾਥ ਤੋਂ ਬਿਨਾ ਕੋਈ ਵੀ ਲਹਿਰ ਜਿਹੜੀ ਹੈ ਉਹ ਕੰਪਲੀਟ ਨਹੀਂ ਹੋ ਸਕਦੀ ਸਾਨੂੰ ਦੱਸੋ ਵੇਚ ਚੀਜ਼ ਕੋਈ ਦੱਸੋ ਕਿੱਥੇ ਕੋਈ ਨਸ਼ਾ ਵੇਚਦਾ ਹੈ ਕਿੱਥੋਂ ਹੋ ਆਉਂਦੇ ਨੇ ਤੇ ਅਸੀਂ ਤੁਹਾਡਾ ਨਾਮ ਵੀ ਗੁਪਤ ਰੱਖਾਂਗੇ ਅਸੀਂ ਪੁਲਿਸ ਜਿਹੜੀ ਉਹ ਐਕਸ਼ਨ ਵੀ ਲਊਗੀ ਪਹਿਲਾਂ ਹੁੰਦਾ ਸੀ ਕਿ ਸ਼ਿਕਾਇਤਾਂ ਇਦਾਂ ਦੇ ਵੀ ਆਉਂਦੀਆਂ ਸੀ ਕਿ ਲੋਕ ਨਸ਼ਾ ਵੇਚਣ ਵਾਲੇ ਨੂੰ ਫੜ ਕੇ ਥਾਣੇ ਛੱਡਿਆਉਂਦੇ ਸੀ ਲੋਕ ਬਾਹਰ ਚ ਆਉਂਦੇ ਸੀ ਪਿੰਡ ਉਹ ਪਹਿਲਾਂ ਖੜਾ ਹੁੰਦਾ ਸੀ ਪਿੰਡ ਥਾਣੇ ਚ ਜਵਾਂਤੋ ਜਾਂਦੀ ਸੀ ਸੋ ਹੁਣ ਅਸੀਂ ਨਾਲ-ਨਾਲ ਪਾਪਰੀ ਕਮਾਈ ਜਿਹੜੀ ਐ ਉਹਦੇ ਨਾਲ ਬਣਾਈਆਂ ਹੋਈਆਂ ਬਿਲਡਿੰਗਾਂ ਉਹ ਵੀ ਅਸੀਂ ਨਾਲ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਹੋਣਾ ਕਿਸੇ ਨੇ ਐਡ ਐਡੀਆਂ ਕੋਠੀਆਂ ਪਾਲੀਆਂ ਕਿਸੇ ਨੇ ਕੁਛ ਉਹ ਵੀ ਅਸੀਂ ਉਹ ਕਹਿੰਦੇ ਪੰਜਾਬੀ ਚਕਾਵਤ ਐ ਚੋਰੀ ਦੇ ਪੁੱਤ ਗੱਬਰੂ ਨਹੀਂ ਹੁੰਦੇ ਤੇ ਉਹ ਵੀ ਜਿਹੜੀਆਂ ਉਹਨਾਂ ਦੀਆਂ ਐਨਡੀਪੀਐਸ ਤੇ ਜਿਨ੍ਹਾਂ ਦੇ ਪਰਚੇ ਨੇ ਜਿਨ੍ਹਾਂ ਨੇ ਡਰੱਗ ਦੇ ਪੈਸੇ ਨਾਲ ਕੋਠੀਆਂ ਖੜੀਆਂ ਕੀਤੀਆਂ ਜਾਇਦਾਦਾਂ ਬਣਾਈਆਂ ਉਬੀ ਸਰਕਾਰ ਜਿਹੜੀ ਆ ਉਹ ਆਪਣੇ ਕਾਬਜ਼ੇ ਚ ਲਾਊਗੀ